ਅਗਲੀ ਖਬਰ ਵੀ ਜਿਹੜੀ ਆ ਸਟਾਕਟਨ Tracy ਏਰੀਏ ਤੋਂ ਆ। Tracy ਦਾ ਇੱਕ ਰਹਿਣ ਵਾਲਾ ਸ਼ਮਿੰਦਰਜੀਤ ਸਿੰਘ ਸੰਧੂ, ਇਕਵੰਜਾ ਸਾਲਾਂ ਦਾ, ਉਸਨੇ ਗਿਲਟੀ ਪਲੀ ਮੰਨ ਲਿਆ ਕਰ ਲਿਆ ਆ ਵੀ ਉਹ ਅਹ, ਇੱਕ ਤਰ੍ਹਾਂ ਨਾਲ ਕਿਸੇ ਤੋਂ ਪੈਸੇ ਲੈ ਕੇ ਅਹ, ਕਿਸੇ ਹੋਰ ਨੂੰ ਜਾਂ ਪੈਸੇ ਦੇ ਕੇ ਕਿਸੇ ਨੂੰ ਹੋਰ ਮਾਰਨ ਜਾ ਰਿਹਾ ਸੀ।
ਕਿਸੇ ਨੂੰ ਪੈਸੇ ਦੇ ਕੇ
ਯੂ ਐਸ ਅਟਾਰਨੀ ਕਿੰਬਰਲੀ ਸੈਂਚੇਜ਼, ਉਹਨਾਂ ਨੇ ਅੱਜ ਜਿਹੜੀ ਆ ਯੂ ਐਸ ਅਟਾਰਨੀ ਆਫਿਸ ਦੀ ਜਿਹੜੀ eastern district of California the news release ਆ, ਉਹਦੇ ਵਿੱਚ ਦੱਸਿਆ ਹੈਗਾ। ਜਿਹੜੇ ਕੋਰਟ ਡਾਕੂਮੈਂਟਸ ਆਏ ਆ, ਉਹਨਾਂ ਦੇ ਵਿੱਚ ਦੱਸਿਆ ਗਿਆ ਕਿ ਸ਼ਮਿੰਦਰਜੀਤ ਸਿੰਘ ਸੰਧੂ ਨੇ ਅ, ਜੋਗਿੰਦਰ ਸਿੰਘ ਬੋਪਾਰਾਏ, ਮੰਟੀਕੇ ਦਾ ਰਹਿਣ ਵਾਲਾ, ਰਮੇਸ਼ ਕੁਮਾਰ ਬਿਰਲਾ, ਅ, ਅ, ਡਬਲਿਨ ਦਾ ਰਹਿਣ ਵਾਲਾ, ਅ, ਤੇ ਇੱਕ ਜਿਹੜਾ ਮਰਡਰ ਵਿਕਟਮ ਵਿਕਟਮ ਹੈਗਾ, ਉਸ ਨੂੰ ਵਿਕਟਮ ਨੰਬਰ ਦੋ ਦੱਸਿਆ ਗਿਆ ਆ, ਅ, ਵੀ ਉਹਨਾਂ ਨੇ ਇੱਕ ਬੰਦੇ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਹਿਟਮੈਨ ਹਾਇਰ ਕਰਨ ਦੀ ਗੱਲ ਕੀਤੀ, ਜਾ ਕੇ ਮੰਟੀਕੇ ਦੇ ਸਟਾਰਬਕਸ ਦੇ ਉੱਤੇ ਵੀ ਮੀਟਿੰਗ ਹੋਈ। ਅ, ਕਹਿੰਦੇ ਵੀ ਪਹਿਲਾਂ ਜਾ ਕੇ ਤੂੰ ਉਹਨੂੰ ਅਸੌਲਟ ਕਰਨਾ ਹੈ, ਕੁੱਟਣਾ ਮਾਰਨਾ ਹੈਗਾ ਆ। ਇਹ ਐਫ ਬੀ ਆਈ ਨੇ ਦੱਸਿਆ ਵੀ ਫਰਵਰੀ ਸਤਾਰਾਂ ਦੋ ਹਜ਼ਾਰ ਚੌਵੀ ਦੀ ਗੱਲ ਹੈਗੀ ਆ। ਅ, ਉਸ ਤੋਂ ਬਾਅਦ ਜਦੋਂ ਯਕੀਨ ਬਣ ਜਾਊਗਾ ਤੇ ਫਿਰ ਅਸੀਂ ਤੈਨੂੰ ਜਿਹੜੀ ਆ ਹੋਰ ਜੌਬ ਦੇਵਾਂਗੇ। ਛੇ ਹਜ਼ਾਰ ਡਾਲਰ ਤੱਕ ਵੀ ਜਿਹੜਾ ਅ, ਕਹਿੰਦੇ ਵੀ ਉਸ ਨੂੰ ਆਫਰ ਕੀਤਾ ਗਿਆ ਸੀ।
ਜੀ, ਸੋ ਦੋ ਵਿਕਟਮ ਨੇ ਇਹਦੇ ਵਿੱਚ, ਵਿਕਟਮ ਵਨ ਤੇ ਵਿਕਟਮ ਟੂ। ਵਿਕਟਮ ਵਨ ਦੀ ਉਹਨਾਂ ਨੇ ਨਾਮ ਨਹੀਂ ਦੱਸੇ ਉਹਨਾਂ ਦੇ। ਵਿਕਟਮ ਵਨ ਦੀ ਕੁੱਟਮਾਰ ਕਰਨੀ ਜਿਹੜੀ ਉਹ ਸੀਗੀ। ਅ, ਇਹ ਜਿਹੜੇ ਤਿੰਨ ਜਾਣਿਆਂ ਨੇ ਮਿਲ ਕੇ ਕੋ ਇੰਸਪਾਇਰ ਕੀਤਾ ਤੇ ਉਹਨਾਂ ਤਿੰਨਾਂ ਦੇ ਵਿੱਚੋਂ ਜਿਹੜਾ ਸ਼ਵਿੰਦਰਜੀਤ ਸਿੰਘ ਸੰਧੂ ਆ, ਉਸ ਨੇ ਆਪਣੇ ਜਿਹੜੇ ਦੋਸ਼ ਆ ਉਹਨਾਂ ਨੂੰ ਕਬੂਲਿਆ ਜਾਂ ਗਿਲਟੀ ਜਿਹੜਾ ਉਹ ਪਲੀ ਕਰ ਲਿਆ ਆ ਵੀ ਉਹਨੇ ਇੰਟਰਸਟੇਟ ਕਾਮਰਸ ਫੈਸਿਲਿਟੀਜ਼ ਦੀ ਅ, ਵਰਤੋਂ ਕਰਦੇ ਹੋਏ ਮਰਡਰ ਫਾਰ ਹਾਇਰ ਬੰਦਾ ਜਿਹੜਾ ਉਹ ਅ, ਕਰ ਰਹੇ ਸੀਗੇ ਕਿਸੇ ਨੂੰ ਜਾਨੋਂ ਮਾਰਨ ਦੇ ਲਈ। ਇਸੇ ਤਰੀਕੇ ਨਾਲ ਵਿਕਟਮ ਟੂ ਜਿਹੜਾ ਸੀਗਾ ਉਸ ਨੂੰ ਮਾਰਨਾ ਸੀ ਤੇ ਵਿਕਟਮ ਵਨ ਜਿਹੜਾ ਆ ਅ, ਉਹ ਉਹ- ਉਸ ਨੂੰ ਜਿਹੜਾ ਆ ਕੁੱਟਮਾਰ ਕਰਨੀ ਸੀ।
ਉਹਨੂੰ ਕੁੱਟਮਾਰ ਕਰਨ ਲਈ ਛੇ ਹਜ਼ਾਰ ਦਿੱਤਾ ਤੇ ਮਾਰਨ ਵਾਲੇ ਨੂੰ, ਵਿਕਟਮ ਟੂ ਨੂੰ ਦਸ ਹਜ਼ਾਰ ਡਾਲਰ ਜਿਹੜਾ ਉਹ ਉਹਨੂੰ ਦੇਣਾ ਸੀ ਜਿਹਨੂੰ ਮਾਰਨਾ ਸੀ।
ਜੀ, ਤੇ ਅ, ਇਹਨੂੰ ਇਹ ਨਹੀਂ ਸੀ ਪਤਾ ਵੀ ਜਿਹਨੂੰ ਇਹ ਮਰਡਰ ਫਾਰ ਹਾਇਰ ਜਿਹੜਾ ਉਹ ਕਰ ਰਿਹਾ ਆ ਵੀ ਉਹ ਐਫ ਬੀ I ਦਾ ਇਨਫੋਰਮੈਂਟ ਆ, ਵੀ ਕੌਨਫੀਡੈਂਸ਼ੀਅਲ ਇਨਫੋਰਮੈਂਟ ਆ, ਸੀ ਆਈ ਆ ਉਹਨਾਂ ਦਾ, ਉਹਨਾਂ ਦਾ ਅੰਡਰਕਵਰ, ਉਹਨਾਂ ਦੇ ਲਈ ਬੇਸਿਕਲੀ ਅੰਡਰਕਵਰ ਨਹੀਂ ਕਹਿ ਸਕਦੇ ਵੀ ਉਹਨਾਂ ਦੇ ਲਈ ਹੀ ਉਹਨਾਂ ਨੂੰ ਜਿਹੜੀਆਂ ਸਾਰੀਆਂ ਸੂਹਾਂ ਆ ਉਹ ਦਿੰਦਾ ਆ। ਸੋ ਇੱਥੋਂ ਇਹ ਪਤਾ ਲੱਗਦਾ ਆ ਵੀ ਆਬਵੀਅਸ ਜੀ ਗੱਲ ਆ ਵੀ ਜਿਹੜੀ ਲਾ ਐਨਫੋਰਸਮੈਂਟ ਵਾਲੇ ਆ ਉਹਨਾਂ ਦੇ ਅ, ਜਿਹੜੇ ਪੈਰ ਆ ਥਾਂ ਥਾਂ ਦੇ ਉੱਤੇ ਜਿਹੜੇ ਉਹ ਲੱਗੇ ਅ, ਹੋਏ ਨੇ। ਸੋ ਤੁਸੀਂ ਦੇਖੋ ਵੀ ਜਦੋਂ ਨਿਖਿਲ ਗੁਪਤਾ ਫੜਿਆ ਹੋਇਆ ਸੀ, ਉਹ ਵੀ ਡੀਈਏ ਦਾ ਅੰਡਰਕਵਰ ਏਜੰਟ ਸੀਗਾ ਉਸ ਟਾਈਮ ਦੇ ਉੱਤੇ, ਅ, ਜਿਹਨੂੰ ਮਰਡਰ ਫਾਰ ਹਾਇਰ ਦੇ ਲਈ ਜਿਹੜਾ ਉਹ ਅ, ਕਰ ਰਹੇ ਸੀਗੇ ਜਦੋਂ ਪੰਨੂ ਹੁਣਾਂ ਨੂੰ ਮਾਰਨ ਦੀ ਜਿਹੜੀ ਉਹ ਸਾਜ਼ਿਸ਼ ਰਚੀ ਜਾ ਰਹੀ ਸੀ। ਅਦਾਲਤੀ ਦਸਤਾਵੇਜ਼ ਦੱਸਦੇ ਆ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਅ, ਜਿਹੜਾ ਬੋਪਾਰਾਏ ਆ ਉਹ ਸੀਆਈ ਨੂੰ ਜਿਹੜਾ ਉਹ ਮਿਲਿਆ, ਦਸ ਹਜ਼ਾਰ ਡਾਲਰ ਅ, ਜਿਹੜਾ ਆ ਉਸ ਨੂੰ ਡਾਊਨ ਪੇਮੈਂਟ ਦੇ ਤੌਰ ਦੇ ਉੱਤੇ ਦੇ ਦਿੱਤੇ ਵਿਕਟਮ ਟੂ ਨੂੰ ਜਿਹੜਾ ਉਹ ਮਾਰਨ ਦੇ ਲਈ। ਅ, ਤੇ ਅ, ਜਿਹੜਾ ਸ਼ਮਿੰਦਰਜੀਤ ਸੰਧੂ ਆ ਉਹਨੇ ਵਿਕਟਮ ਟੂ ਦਾ ਐਡਰੈਸ ਜਿਹੜਾ ਆ ਉਹ ਉਸ ਨੂੰ ਪ੍ਰੋਵਾਈਡ ਕੀਤਾ ਤੇ ਉਸ ਤੋਂ ਬਾਅਦ ਇਨਸਟਰਕਟ ਕੀਤਾ ਸੀਆਈ ਨੂੰ ਵੀ ਭਾਈ ਇਹਨੂੰ ਜਿਹੜਾ ਖੁਰਦ-ਬੁਰਦ ਕਰਦੇ, ਲਾਪਤਾ ਇੱਕ ਹਿਸਾਬ ਦੇ ਨਾਲ ਕਰਦੇ, ਡਿਸਅਪੀਅਰ ਜਿਹੜਾ ਕਰਾ ਦੇ ਤੇ ਕੋਈ ਐਵੀਡੈਂਸ ਜਿਹੜਾ ਕਹਿੰਦੇ ਵੀ ਨਹੀਂ ਬਚਣਾ ਚਾਹੀਦਾ। ਤੇ ਬੋਪਾਰਾਏ ਨੇ ਆਪਣੇ ਜਿਹੜੇ ਸਾਥੀ ਬਿਰਲਾ ਸੀਗਾ, ਉਸ ਨੂੰ ਵੀ ਜਿਹੜੀਆਂ ਦੋ ਕਾਲਾਂ ਕੀਤੀਆਂ, ਰਮੇਸ਼ ਬਿਰਲਾ ਜੂਨੀਅਰ ਜਿਹੜਾ ਡਬਲਿਨ ਦਾ ਰਹਿਣ ਵਾਲਾ ਸੀਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੱਸਣ ਦੇ ਲਈ। ਤੇ ਕਹਿੰਦੇ ਵੀ ਵਿਕਟਮ ਟੂ ਦੇ ਜਿਹੜੇ ਫੇਸਬੁੱਕ ਪ੍ਰੋਫਾਈਲ ਆ ਉਸ ਦੀ ਮੰਗ ਜਿਹੜੀ ਉਸਨੇ ਕੀਤੀ ਸੀ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਇਹਨਾਂ ਦੇ ਕੋਲ ਜਿਹੜੇ ਆ ਉਹ ਸਾਹਮਣੇ ਆ ਗਏ। ਸੋ ਇਹ ਬਹੁਤ ਵੱਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹਰਜੋਤ ਸਿੰਘ ਜੀ ਚੱਲੀ, ਜਿਸ ਟਾਈਮ ਦੇ ਉੱਤੇ ਇਹਨਾਂ ਦੇ ਨੂੰ ਚਾਰਜ ਕੀਤਾ ਗਿਆ ਸੀ, ਅਰੈਸਟ ਕੀਤਾ ਗਿਆ ਸੀ, ਉਦੋਂ ਵੀ ਕਾਫੀ ਜਿਹੜੀ ਇਹ ਚਰਚਾ ਦਾ ਜਿਹੜਾ ਉਹ ਵਿਸ਼ਾ ਬਣੀ ਸੀ। ਸੋ ਇੱਕ ਦਰਜਨ ਤੋਂ ਵੱਧ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਏਜੰਸੀਜ਼ ਆ ਲਾ ਐਨਫੋਰਸਮੈਂਟ ਵਾਲੀਆਂ, ਸ਼ਹਿਰਾਂ ਤੋਂ ਲੈ ਕੇ ਕਾਉਂਟੀ ਦੇ ਜਿਹੜੇ ਸ਼ੈਰਿਫ ਤੇ ਸਿਟੀ ਦੀਆਂ ਜਿਹੜੀਆਂ ਪੁਲਿਸ ਡਿਪਾਰਟਮੈਂਟਸ ਆ, ਉਹਨਾਂ ਨੇ ਮਿਲ ਕੇ ਇਸ ਦੇ ਵਿੱਚ ਕੀਤਾ ਆ। ਸੋ ਸੰਧੂ ਨੂੰ ਦਸ ਸਾਲ ਦੀ ਮੈਕਸਿਮਮ ਸਜ਼ਾ ਇਹਨਾਂ ਚੀਜ਼ ਦੇ ਲਈ ਜਿਹੜੀ ਉਹ ਹੋ ਸਕਦੀ ਹੈ ਤੇ ਢਾਈ ਲੱਖ ਡਾਲਰ ਦਾ ਜਿਹੜਾ ਉਹ ਜੁਰਮਾਨਾ ਜਿਹੜਾ ਉਹ ਹੋ ਸਕਦਾ ਹੈ। ਸੋ ਕੋਰਟ ਦੇ ਡਿਸਕ੍ਰੈਸ਼ਨ ਤੇ ਹੋਊਗਾ ਵੀ ਇਸ ਦੀ ਹੁਣ ਗਿਲਟੀ ਪਲੀ ਕਰਨ ਤੋਂ ਬਾਅਦ ਚ ਉਹ ਇਸ ਦੇ ਉੱਤੇ ਨਰਮੀ ਦਿਖਾਉਂਦੇ ਆ ਜਾਂ ਇਸ ਨੂੰ ਮੈਕਸਿਮਮ ਸਜ਼ਾ ਜਿਹੜੀ ਉਹ ਸੁਣਾਈ ਜਿਹੜੀ ਉਹ ਜਾਊਗੀ। ਸੋ ਤੇਈ ਜਨਵਰੀ ਦੋ ਹਜ਼ਾਰ ਪੱਚੀ ਦੇ ਆਪਣੇ ਇਸ ਆਫੈਂਸ ਦੇ ਰੋਲ ਦੇ ਵਿੱਚ ਉਸਨੇ ਗਿਲਟੀ ਜਿਹੜਾ ਉਹ ਪਲੀ ਕੀਤਾ ਆ ਤੇ ਸੱਤ ਅਗਸਤ ਨੂੰ ਕਹਿੰਦੇ ਵੀ ਇਸ ਦੀ ਜਿਹੜੀ ਸਜ਼ਾ ਆ, ਪੈਂਡਿੰਗ ਸੈਂਟੈਂਸ ਜਿਹੜਾ ਆ ਉਹ ਉਸ ਦਿਨ ਹੋਊਗਾ। ਤੇ ਜਿਹੜੇ ਨਾਲ ਹੋਰ ਵੀ ਹੈਗੇ ਆ ਉਹਨਾਂ ਦੇ ਉੱਤੇ ਵੀ ਜਿਹੜੇ ਇਸੇ ਤਰੀਕੇ ਦੇ ਹੀ ਜਿਹੜੇ ਚਾਰजेस ਆ ਉਹ ਲੱਗੇ ਹੋਏ ਨੇ।